ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਅੱਜ ਦੀ ਦੋਸਤੋ ਬੜੀ ਹੀ ਦਿਲਚਸਪ ਵੀ ਹੈ ਔਰ ਤੁਸੀਂ ਸੁਣ ਕੇ ਕਹੋਗੇ ਕਿ ਹਾਂ, ਐਦਾਂ ਦੇ ਕੰਮ ਵੀ ਆਪਣੇ ਸਿੱਖ ਧਰਮ ਦੇ ਬਾਣੇ ਦੇ ਵਿੱਚ ਹੁੰਦੇ ਰਹੇ। ਗੱਲਬਾਤ ਕਰਾਂਗੇ ਦੋਸਤੋ ਪੂਹਲਾ ਨਕਲੀ ਨਿਹੰਗ ਤੇ ਉਹਦੀ ਮਸ਼ੂਕ ਅਮਰੀਕੋ ਦੇ ਬਾਰੇ, ਕਿਵੇਂ ਰੂੜੀ ਮਾਰਕਾ ਵੇਚਣ ਤੋਂ ਕਰੋੜਪਤੀ ਬਣਨ ਤੱਕ ਦਾ ਸਫ਼ਰ ਉਹਦਾ ਰਿਹਾ ਔਰ ਦੋਸਤੋ ਇਹਨਾਂ ਦੇ ਜੋ ਘਿਨਾਉਣੇ ਕਾਰਨਾਮੇ ਨੇ ਉਹ ਦੱਸਾਂਗੇ ਤੁਹਾਨੂੰ, ਜਿਹੜੇ ਤੁਸੀਂ ਸ਼ਾਇਦ ਹੀ ਪਹਿਲਾਂ ਕਦੇ ਸੁਣੇ ਹੋਣ। ਸੋ ਵੀਡੀਓ ਨੂੰ ਸਾਰੀ ਨੂੰ ਸੁਣਨਾ ਔਰ ਜਿਨ੍ਹਾਂ ਵੀਰਾਂ ਨੇ ਹਾਲ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਜਿਹੜੇ ਲੋਕ ਨਿਹੰਗ ਬਾਣੇ ਹੇਠ ਲੁਕੇ ਪੂਹਲੇ ਬਦਮਾਸ਼ ਦੀਆਂ ਥੋੜ੍ਹੀਆਂ ਬਹੁਤ ਕਰਤੂਤਾਂ ਜਾਣਦੇ ਨੇ, ਉਹ ਪੂਹਲੇ ਦੀ ਸਾਥਣ ਅਮਰੀਕ ਕੌਰ ਉਰਫ ਅਮਰੀਕੋ ਨੂੰ ਵੀ ਜ਼ਰੂਰ ਜਾਣਦੇ ਹੋਣਗੇ, ਜੋ ਕਿ ਪੂਹਲੇ ਦੀ ਮਸ਼ੂਕ ਵਜੋਂ ਮਸ਼ਹੂਰ ਰਹੀ ਹੈ। ਅਮਰਕੋਟ ਦੇ ਸੁਬੇਗ ਸਿੰਘ ਦੀ ਪਤਨੀ ਅਮਰੀਕੋ, ਜਿਹੜੀ ਕਿ 100 ਕਿੱਲੇ ਜ਼ਮੀਨ ਦੀ ਮਾਲਕ ਸੀ, ਉਹ ਸੰਨ 1986-87 ਅਮਰਕੋਟ ਪਿੰਡ ਦੇ ਵਿੱਚ ਇੱਕ ਇੱਕ ਗਲਾਸੀ ਸ਼ਰਾਬ ਦੀ ਵੇਚਿਆ ਕਰਦੀ ਸੀ। ਆਪਣੇ ਪਤੀ ਸੁਬੇਗ ਸਿੰਘ ਤੇ ਬੱਚਿਆਂ ਨਾਲ ਅਮਰੀਕੋ ਅਮਰਕੋਟ ਦੇ ਇੱਕ ਕਮਰੇ 'ਚ ਕਿਰਾਏ ਤੇ ਰਹਿੰਦੀ ਹੁੰਦੀ ਸੀ। ਫੇਰ ਬੜੇ ਹੀ ਨਾਟਕਮਈ ਢੰਗ ਦੇ ਨਾਲ ਅਮਰੀਕੋ ਦਾ ਪੂਹਲੇ ਨਾਲ ਮਿਲਾਪ ਹੁੰਦਾ ਹੈ। ਉਸ ਤੋਂ ਬਾਅਦ ਅਮਰੀਕੋ ਨੇ ਵੀ ਵਗਦੀ ਗੰਗਾ 'ਚ ਅਜਿਹੇ ਹੱਥ ਧੋਤੇ ਕਿ ਉਸ ਦੇ ਸਾਰੇ ਪਰਿਵਾਰ ਦੇ ਵਾਰੇ ਨਿਆਰੇ ਹੋ ਗਏ। ਤਾਂ ਉਸ ਤੋਂ ਬਾਅਦ ਉਹ ਕਰੋੜਾਂ ਰੁਪਏ ਦੀ ਮਾਲਕ ਬਣੀ ਤੇ ਉਹਦੇ ਬਿਲਕੁਲ ਅਨਪੜ੍ਹ ਭਰਾ ਤੇ ਪੁੱਤਰ ਪੁਲਿਸ ਵਿੱਚ ਨੌਕਰੀਆਂ ਕਰ ਰਹੇ ਸਨ। ਅਮਰੀਕੋ ਦੇ ਪੂਹਲੇ ਨਾਲ ਮਿਲਾਪ ਹੋਣ ਦੀ ਕਹਾਣੀ ਵੀ ਦੋਸਤੋ ਬੜੀ ਦਿਲਚਸਪ ਹੈ। ਅਮਰੀਕੋ ਦੇ ਦਿਓਰ ਦਾ ਇੱਕ ਰਿਸ਼ਤੇਦਾਰ ਜੁਝਾਰੂ ਸਿੰਘਾਂ ਦੇ ਵਿਚਾਲੇ ਭਾਈ ਅਮਰੀਕ ਸਿੰਘ ਕੌੜਾ ਦੇ ਗਰੁੱਪ ਵਿੱਚ ਸੀ। ਪੁਲਿਸ ਲਈ ਟੌਟੀ ਕਰਦਿਆਂ ਪੂਹਲਾ ਆਮ ਹੀ ਜੁਝਾਰੂ ਸਿੰਘਾਂ ਨੂੰ ਮੁਕਾਬਲੇ ਲਈ ਲਲਕਾਰਦਾ ਰਹਿੰਦਾ ਸੀ। ਜਦੋਂ ਖਾੜਕੂ ਸਿੰਘ ਮਿੱਥੀ ਥਾਂ ਤੇ ਮੁਕਾਬਲੇ ਲਈ ਪਹੁੰਚਦੇ ਤਾਂ ਪੂਹਲਾ ਉਸ ਥਾਂ ਨੂੰ ਫੋਰਸਾਂ ਦਾ ਘੇਰਾ ਪਵਾ ਦਿੰਦਾ। ਇਸ ਲਈ ਭਾਈ ਅਮਰੀਕ ਸਿੰਘ ਕੌੜਾ ਦੇ ਗਰੁੱਪ ਨੇ ਇੱਕ ਸਿੰਘ ਨੂੰ ਪੂਹਲੇ ਦੇ ਗਰੋਹ ਦੇ ਅੰਦਰ ਵਾੜਿਆ। ਉਹ ਸਿੰਘ ਅਮਰੀਕੋ ਦੇ ਦਿਓਰ ਦਾ ਰਿਸ਼ਤੇਦਾਰ ਸੀ। ਤਾਂ ਉਸ ਸਿੰਘ ਨੇ ਇੱਕ ਦਿਨ ਮੌਕਾ ਦੇਖ ਕੇ ਜਦੋਂ ਪੂਹਲੇ ਤੇ ਉਹਦੇ ਬਦਮਾਸ਼ ਸਾਥੀ ਨਸ਼ੇ 'ਚ ਗੁੱਟ ਘੂਕ ਸੁੱਤੇ ਪਏ ਸਨ, ਉਦੋਂ ਛੱਤ ਤੇ ਪਾਸਾ ਪਰਤ ਕੇ ਪਏ ਪੂਹਲੇ ਦੀ ਛਾਤੀ ਦਾ ਨਿਸ਼ਾਨਾ ਬੰਨ੍ਹ ਕੇ 315 ਬੋਰ ਦੀ ਰਫਲ ਨਾਲ ਗੋਲੀ ਚਲਾਤੀ। ਗੋਲੀ ਪੂਹਲੇ ਦੀ ਛਾਤੀ ਦੇ ਸੱਜੇ ਪਾਸੇ ਨੂੰ ਚੀਰ ਕੇ ਆਰ ਪਾਰ ਲੰਘ ਗਈ ਤੇ ਨਾਲ ਹੀ ਸੁੱਤੇ ਪੂਹਲੇ ਦੇ ਸਾਥੀ ਜੋਗਾ ਸਿੰਘ ਦੇ ਜਾ ਕੇ ਵੱਜੀ ਉਹਦੇ।
ਤਾਂ ਇੱਕਦਮ ਭਾਜੜ ਪੈ ਗਈ। ਅੱਬੜ ਬਾਹੇ ਉੱਠੇ ਪੂਹਲੇ ਦੇ ਪਾਲਤੂ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਭੱਜ ਦੌੜ ਦੇ ਵਿੱਚ ਪੂਹਲੇ ਤੇ ਗੋਲੀ ਚਲਾਉਣ ਵਾਲਾ ਸਿੰਘ ਬਚ ਨਿਕਲਿਆ। ਉਦੋਂ ਸ਼ਾਇਦ ਪੂਹਲੇ ਦੇ ਕਹਿਰ ਤੋਂ ਬਚਣ ਲਈ ਹੀ ਅਮਰੀਕੋ ਹਸਪਤਾਲ ਦੇ ਵਿੱਚ ਦਾਖਲ ਪੂਹਲੇ ਦਾ ਪਤਾ ਲੈਣ ਗਈ। ਫਿਰ ਉਹ ਹਸਪਤਾਲ ਦੇ ਵਿੱਚ ਬਦਮਾਸ਼ ਲਈ ਰੋਟੀ ਲੈ ਕੇ ਜਾਣ ਲੱਗੀ। ਇਹ ਨੇੜਤਾ ਬਹੁਤ ਹੀ ਕਰੀਬੀ ਸਾਂਝ ਵਿੱਚ ਬਦਲ ਗਈ। ਪੂਹਲੇ ਦੀ ਨੇੜਤਾ ਦੇ ਨਸ਼ੇ ਵਿੱਚ ਅਮਰੀਕੋ ਨੇ ਖਰਮਸਤੀਆਂ ਆਰੰਭ ਕਰਤੀਆਂ। ਹੁਣ ਉਸ ਨੇ ਸ਼ਰੇਆਮ ਰੂੜੀ ਮਾਰਕਾ ਸ਼ਰਾਬ ਦਾ ਧੰਦਾ ਵੱਡੇ ਪੱਧਰ ਤੇ ਸ਼ੁਰੂ ਕਰਤਾ। ਪੂਹਲੇ ਰਾਹੀਂ ਧਮਕੀਆਂ ਦਵਾ ਕੇ ਮਕਾਨ ਮਾਲਕ ਬ੍ਰਾਹਮਣ ਭਜਾ ਤੇ ਪੂਰੇ ਮਕਾਨ ਤੇ ਆਪਣਾ ਕਬਜ਼ਾ ਕਰ ਲਿਆ। ਅਮਰੀਕੋ ਦਾ ਹੌਸਲਾ ਕਹਿੰਦੇ ਇੰਨਾ ਵੱਧ ਗਿਆ ਕਿ ਉਸ ਨੇ ਨਜਾਇਜ਼ ਸ਼ਰਾਬ ਵਿਰੁੱਧ ਛਾਪਾ ਮਾਰਨ ਆਏ ASI ਦੇ ਥੱਪੜ ਮਾਰਤਾ। ਪੂਹਲੇ ਦੀ ਸੁਰੱਖਿਆ 'ਚ ਲੱਗੇ ਕੁਝ ਜਵਾਨ ਉਹਦੇ ਨਾਲ ਸਨ। ASI ਨੇ ਸਾਰੇ ਹਾਲਾਤ ਦੇਖ ਕੇ DSP Paramjit Singh Gill ਨੂੰ ਰਿਪੋਰਟ ਕੀਤੀ। ਗੁੱਸੇ 'ਚ ਆ ਕੇ DSP Gill ਨੇ ਖੁਦ ਛਾਪਾ ਮਾਰਿਆ ਤੇ ਸ਼ਰਾਬ ਰੱਖਣ ਵਾਲੀ ਟਿਊਬ ਅਮਰੀਕੋ ਦੇ ਗਲ 'ਚ ਪਾ ਲਈ ਤੇ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਅਮਰੀਕੋ ਨੂੰ ਘੁਮਾਇਆ। ਫਿਰ ਇਸੇ ਹੀ ਹਾਲਤ ਵਿੱਚ ਭੀਖੇਵਿੰਡ ਚੌਂਕ ਦੇ ਵਿੱਚ ਜਾ ਖਿਲਾਰੀ ਇਹ। ਪੂਹਲੇ ਨੂੰ ਪਤਾ ਲੱਗਾ ਤਾਂ ਉਸ ਨੇ IG Mahal Singh Bhullar ਨਾਲ ਗੱਲ ਕਰਕੇ ਆਪਣੀ ਇਸ ਮਸ਼ੂਕ ਦੀ ਬੰਦ ਖਲਾਸੀ ਕਰਵਾਈ। ਇਸ ਤੋਂ ਬਾਅਦ ਪੂਹਲੇ ਨੇ ਅਮਰੀਕੋ ਤੋਂ ਸ਼ਰਾਬ ਦਾ ਧੰਦਾ ਛੁਡਾ ਕੇ ਹੋਰ ਧੰਦਿਆਂ 'ਚ ਆਪਣਾ ਹਿੱਸੇਦਾਰ ਬਣਾਇਆ। ਮੰਡ ਦੇ ਵਿੱਚ 9 ਕਿੱਲੇ ਜ਼ਮੀਨ ਤੇ ਕਬਜ਼ਾ ਕਰਵਾਇਆ। ਬ੍ਰਾਹਮਣਾਂ ਦੇ ਮੱਲੇ ਹੋਏ ਮਕਾਨ ਤੇ ਚੁਬਾਰਾ ਪਾ ਕੇ ਬੰਕਰ ਤਿਆਰ ਕਰਵਾਏ ਤੇ ਪੂਹਲੇ ਦੇ ਗੁੰਡੇ ਉਹਦੀ ਰਾਖੀ ਲਈ ਉੱਥੇ ਰਹਿਣ ਲੱਗੇ। ਮੰਡ ਵਾਲੀ ਕਬਜ਼ੇ 'ਚ ਕੀਤੀ ਜ਼ਮੀਨ ਤੇ ਇੱਕ ਵਾਰ ਜਦੋਂ ਅਮਰੀਕੋ ਦਾ ਪਤੀ ਸਬੇਗ ਸਿੰਘ ਤੇ ਉਹਦਾ ਇੱਕ ਸਾਥੀ ਤੋੜੀਆ ਬੀਜਣ ਜਾ ਰਹੇ ਸਨ ਤਾਂ ਉਹਨਾਂ ਦਾ ਸਿੰਘਾਂ ਨਾਲ ਸਾਹਮਣਾ ਹੋ ਗਿਆ। ਸ਼ਰਾਬ ਅਤੇ ਪੂਹਲੇ ਦੀ ਨੇੜਤਾ ਦੇ ਨਸ਼ੇ 'ਚ ਸਵੇਗ ਸਿੰਘ ਜੁਝਾਰੂ ਸਿੰਘਾਂ ਨੂੰ ਗਾਲਾਂ ਕੱਢਣ ਲੱਗ ਪਿਆ। ਸਿੰਘਾਂ ਨੇ ਅਸਾਲਟਾਂ ਸਿੱਧੀਆਂ ਕਰਕੇ ਦੋਹਾਂ ਨੂੰ ਉੱਥੇ ਭੁੰਨਿਆ। ਫਿਰ ਇਸ ਤੋਂ ਬਾਅਦ ਪੂਹਲੇ ਨੇ ਆਪਣੇ ਜੁੰਡੀਲੇ ਯਾਰ ਪੁਲਿਸ ਅਫਸਰਾਂ ਨਾਲ ਗੱਲ ਕਰਕੇ ਅਮਰੀਕੋ, ਉਹਦੇ ਅਨਪੜ੍ਹ ਭਰਾ, ਅਨਪੜ੍ਹ ਪੁੱਤਰ ਤੇ ਧੀ ਸਾਰਿਆਂ ਨੂੰ ਸਮੇਤ ਅਮਰੀਕੋ ਦੇ ਪੁਲਿਸ 'ਚ ਸਿਪਾਹੀ ਦੇ ਰੈਂਕ ਦਵਾਤੇ। ਹਥਿਆਰ ਮਿਲ ਗਏ, ਤਨਖਾਹਾਂ ਹਰ ਮਹੀਨੇ ਮਿਲਣ ਲੱਗ ਪਈਆਂ। ਪੂਹਲੇ ਨੇ ਆਪਣੇ ਵਾਲੀ ਨੀਤੀ ਹੀ ਵਰਤਦੇ ਹੋਏ ਅਮਰੀਕੋ ਦੇ ਘਰ ਵੀ ਕੁਝ ਨਕਲੀ ਹਮਲੇ ਕੀਤੇ ਤੇ ਉਸ ਨੂੰ ਪੁਲਿਸ ਦੀ ਵੱਡੀ ਸੁਰੱਖਿਆ ਛਤਰੀ ਦਵਾਤੀ। ਅਮਰੀਕੋ ਹੁਣ ਸਰਦਾਰਨੀ ਅਮਰੀਕ ਕੌਰ ਬਣ ਚੁੱਕੀ ਸੀ, ਜਿਹਦਾ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਨਾਲ ਮੇਲ-ਜੋਲ ਸੀ। ਪੁਲਿਸ ਵਿੱਚ ਨੌਜਵਾਨਾਂ ਨੂੰ ਭਰਤੀ ਕਰਵਾਉਣ ਲਈ ਉਹ ਵੱਡੀ ਪੱਧਰ ਤੇ ਕਮਿਸ਼ਨ ਵੀ ਲੈਂਦੀ ਰਹੀ।
ਹੁਣ ਉਹ ਦਿਨ ਰਾਤ ਪੂਹਲੇ ਨਾਲ ਰਹਿ ਕੇ ਉਹਦੀ ਹਰ ਖਾਹਿਸ਼ ਦੀ ਪੂਰਤੀ ਲਈ ਕੰਮ ਕਰਨ ਲੱਗ ਪਈ। ਇਹਦੇ ਬਦਲੇ 'ਚ ਪੂਹਲੇ ਨੇ ਪੁਲਿਸ ਅਫਸਰਾਂ ਰਾਹੀਂ ਇਸ ਨੂੰ ਸ਼ੌਰੀਆ ਚੱਕਰ ਦਵਾਇਆ। ਪੂਹਲੇ ਨੂੰ ਖੁਸ਼ ਰੱਖਣ ਲਈ ਅਮਰੀਕੋ ਨੇ ਆਪਣੇ ਪਰਿਵਾਰ ਦੀ ਇੱਜ਼ਤ ਮਹਿਫੂਜ਼ ਰੱਖਣ ਲਈ ਵੀ ਕੋਈ ਵਿਸ਼ੇਸ਼ ਯਤਨ ਨਹੀਂ ਕੀਤੇ। ਅਮਰੀਕੋ ਦੇ ਬੱਚਿਆਂ ਦੇ ਵਿਆਹ 'ਚ ਪੂਹਲੇ ਨੇ ਪਿਓ ਵਜੋਂ ਮਿਲਣੀ ਕੀਤੀ ਸੀ। ਬੇਸ਼ੱਕ ਇਹਨਾਂ ਦੋਹਾਂ ਦਾ ਕਿਤੇ ਵੀ ਵਿਆਹ ਨਹੀਂ ਸੀ ਹੋਇਆ। ਲੱਲੇ ਬੂਹ ਪਿੰਡ ਦਾ ਕਾਬਲ ਸਿੰਘ ਉਰਫ ਡੀਸੀ ਪੂਹਲੇ ਦੇ ਗਰੋਹ ਦਾ ਮੈਂਬਰ ਸੀ। ਉਹ ਅਮਰੀਕੋ ਵੱਲੋਂ ਮੰਡ 'ਚ ਦੱਬੀ ਜ਼ਮੀਨ ਦੇ ਮਾਲਕਾਂ ਦਾ ਪੱਖ ਲੈਂਦਾ ਸੀ। ਅਮਰੀਕੋ ਨੇ ਪੂਹਲੇ ਨੂੰ ਕਿਹਾ, ਪੂਹਲੇ ਨੇ ਡੀਸੀ ਦੀਆਂ ਲੱਤਾਂ ਤੋੜਤੀਆਂ। 8-10 ਦਿਨ ਡੀਸੀ ਉਸੇ ਹਾਲਤ ਵਿੱਚ ਹੀ ਤੜਫਦਾ ਰਿਹਾ, ਤਾਂ ਫਿਰ ਪੂਹਲੇ ਨੇ ਉਹਨੂੰ ਖਤਮ ਕਰਕੇ ਦਰਿਆ 'ਚ ਰੋੜਤਾ। ਅਮਰੀਕੋ ਇੱਕ ਵਾਰ ਆਪਣੀ ਨੂੰਹ ਨਾਲ ਕਿਸੇ ਗੱਲ ਤੋਂ ਲੜ ਪਈ। ਨੂੰਹ ਨੇ ਅੱਗੋਂ ਤਾਨਾ ਮਾਰਿਆ ਕਿ ਤੂੰ ਤਾਂ ਪੂਹਲੇ ਨੂੰ ਆਪਣਾ ਖਸਮ ਬਣਾਇਆ। ਤਾਂ ਅਮਰੀਕੋ ਨੇ ਇਹ ਗੱਲ ਪੂਹਲੇ ਨੂੰ ਜਾ ਕੇ ਦੱਸਤੀ। ਪੂਹਲੇ ਨੇ ਵਾਅਦਾ ਕੀਤਾ, ਕਹਿੰਦਾ ਮੈਂ ਉਹਦੀ ਇਹੋ ਜਿਹੀ ਜ਼ਬਾਨ ਬੰਦ ਕਰਾਊਂ ਕਿ ਮੁੜ ਕੇ ਉਹ ਤੈਨੂੰ ਇੰਨੀ ਗੱਲ ਕਦੇ ਵੀ ਨਹੀਂ ਕਰੂਗੀ। ਤੇ ਪੂਹਲੇ ਨੇ ਸੱਚਮੁੱਚ ਹੀ ਉਹਦੀ ਜ਼ਬਾਨ ਬੰਦ ਕਰਵਾਤੀ। ਪਰ ਇਹ ਜ਼ਬਾਨ ਕਿਹੜੇ ਢੰਗ ਨਾਲ ਬੰਦ ਕਰਵਾਈ, ਇਹਦੇ ਕਾਫੀ ਤੱਥ ਆਪਾਂ ਨੂੰ ਮਿਲਦੇ। ਪੁਖਤਾ ਸਬੂਤ ਮਿਲਣ ਤੋਂ ਬਾਅਦ ਇਹਦੀ ਵੀ ਜਾਣਕਾਰੀ ਦਿੱਤੀ ਜਾਊਗੀ। ਬਾਬਾ ਮੋਹਨ ਸਿੰਘ ਪਿੰਡ ਮੀਰ ਕੇ ਨੇੜੇ ਅਮਰਕੋਟ, ਇਹ ਮੋਗੇ 'ਚ ਰਹਿ ਰਿਹਾ ਸੀ। ਪੂਹਲਾ ਲੁਧਿਆਣੇ ਇੱਕ ਜੂਆ ਖੇਡਦਿਆਂ ਗੋਲੀ ਚਲਾਉਣ ਵਾਲੇ ਕੇਸ ਵਿੱਚੋਂ ਭਗੌੜਾ ਹੋਣ ਪਿੱਛੋਂ 6-7 ਮਹੀਨੇ ਕਹਿ ਲਈਏ ਵੀ ਰਿਹਾ ਸੀ। ਉਹਨੇ ਪੂਹਲੇ ਦੇ ਮਾੜੇ ਦਿਨਾਂ 'ਚ ਆਰਥਿਕ ਮਦਦ ਵੀ ਕੀਤੀ ਸੀ, 5 ਮੱਝਾਂ ਵੀ ਦਿੱਤੀਆਂ ਸੀ। ਪਰ ਪੂਹਲੇ ਨੇ ਉਹਦੀ ਜ਼ਮੀਨ ਅਮਰੀਕੋ ਨੂੰ ਦਬਾਉਣ ਲਈ ਉਹਨੂੰ ਮੋਗੇ ਗਊਸ਼ਾਲਾ 'ਚੋਂ ਚੁੱਕ ਲਿਆਂਦਾ। ਪੂਹਲਾ ਤੇ ਅਮਰੀਕੋ ਉਹਨੂੰ ਸਾਰੀ ਰਾਤ ਗੁੰਡਿਆਂ ਕੋਲੋਂ ਕੁਟਵਾਉਂਦੇ ਰਹੇ। ਇਸ ਤਰ੍ਹਾਂ ਉਹਦੀ ਜ਼ਮੀਨ ਅਮਰੀਕੋ ਦੇ ਨਾਂ ਲਵਾ ਕੇ ਉਹਨੂੰ ਵੀ ਕਤਲ ਕਰਤਾ। ਕੁਝ ਖਾੜਕੂ ਜਥੇਬੰਦੀਆਂ ਅਮਰੀਕੋ ਦੇ ਖਿਲਾਫ ਸਨ, ਕਿਉਂਕਿ ਇੱਕ ਤਾਂ ਇਹ ਸ਼ਰਾਬ ਵੇਚਦੀ ਸੀ, ਦੂਜਾ ਇਹਦਾ ਘਟੀਆ ਆਚਰਣ ਸੀ ਤੇ ਤੀਜਾ ਇਹ ਛੋਟੇ ਪੱਧਰ ਤੇ ਮੁਖਬਰੀ ਵੀ ਕਰਦੀ ਸੀ। ਪੂਹਲੇ ਤੇ ਅਮਰੀਕੋ ਨੇ ਯੋਜਨਾ ਤਿਆਰ ਕਰਕੇ ਅਮਰੀਕੋ ਦੇ ਪਤੀ ਸੁਬੇਗ ਸਿੰਘ ਨੂੰ ਮਰਵਾਤਾ ਤੇ ਅਖਬਾਰਾਂ 'ਚ ਰੌਲਾ ਪਾਤਾ ਕਿ ਖਾੜਕੂਆਂ ਨੇ ਅਮਰੀਕੋ ਦੇ ਪਤੀ ਨੂੰ ਮਾਰਤਾ। ਬਣੀ ਬਣਾਈ ਯੋਜਨਾ ਦੇ ਅਨੁਸਾਰ ਲੈਟਰ ਪੈਡ ਉੱਪਰ ਉਹਦੇ ਕਤਲ ਦੀ ਜ਼ਿੰਮੇਵਾਰੀ ਵੀ ਲੈ ਲਈ ਗਈ। ਅਮਰੀਕੋ ਦੇ ਪਤੀ ਸੁਬੇਗ ਸਿੰਘ ਦੀ ਮੌਤ ਤੋਂ ਬਾਅਦ ਫਿਰ ਇਹ ਪ੍ਰਚਾਰਿਆ ਗਿਆ ਕਿ ਬੀਬੀ ਅਮਰੀਕੋ ਖਾੜਕੂਵਾਦ ਦੇ ਖਿਲਾਫ ਸੰਘਰਸ਼ ਵਿੱਚ ਜੂਝਣ ਵਾਲੀ ਫੌਲਾਦੀ ਔਰਤ ਹੈ। ਇਸ ਤੋਂ ਬਾਅਦ ਫਿਰ ਜਿਹੜੀ ਇਹਨੂੰ ਸਰਕਾਰੀ ਸੁਰੱਖਿਆ ਮਿਲੀ, ਤਾਂ ਸੁਰੱਖਿਆ ਮਿਲਣ ਤੋਂ ਬਾਅਦ ਫਿਰ ਇਹ ਅਮਰੀਕੋ ਸ਼ਰੇਆਮ ਘੁੰਮਦੀ ਤੇ ਸਰਕਾਰੀ ਟੀਵੀ ਚੈਨਲਾਂ ਤੋਂ ਸਿੰਘਾਂ ਨੂੰ ਵੰਗਾਰਦੀ ਸੀਗੀ।
ਔਰ ਅਮਰੀਕੋ ਨੂੰ ਸਰਕਾਰੀ ਗੱਡੀ ਮਿਲੀ ਹੋਈ ਸੀ, ਜਿਹਦੇ ਉੱਪਰ ਲਾਈਟ ਮਸ਼ੀਨ ਗਨ ਫਿੱਟ ਕੀਤੀ ਹੋਈ ਸੀਗੀ। ਹੁਣ ਪੂਹਲੇ ਦੀ ਹਵਸ ਨੂੰ ਪੂਰੀ ਕਰਨ ਲਈ ਅਮਰੀਕੋ ਵਰਦਾਨ ਸਾਬਤ ਹੋਈ। ਉਹਦੇ ਇਲਾਕੇ ਦੀਆਂ ਕਈ ਕੁੜੀਆਂ ਪੂਹਲੇ ਤੇ ਉੱਚ ਪੁਲਿਸ ਅਫਸਰਾਂ ਨੂੰ ਪੇਸ਼ ਕੀਤੀਆਂ ਜਾਂਦੀਆਂ ਸੀਗੀਆਂ। ਪੂਹਲੇ ਦੀ ਉਹਦੇ ਘਰ ਪਰਿਵਾਰ ਨਾਲ ਨੇੜਤਾ ਸੀ। ਪੂਹਲੇ ਨੇ ਉੱਚ ਅਫਸਰਾਂ ਦੀ ਮਦਦ ਨਾਲ ਅਮਰੀਕੋ ਦੇ ਪੁੱਤਰ ਨਿਸ਼ਾਨ ਸਿੰਘ, ਅਮਰੀਕੋ ਦੇ ਭਰਾ ਕੁੜੀ ਨੂੰ ਕਹਿ ਲਈਏ ਵੀ ਸਪੈਸ਼ਲ ਪੁਲਿਸ ਅਫਸਰ ਭਰਤੀ ਕਰਵਾਤਾ ਸੀਗਾ ਇਹਨੂੰ, ਤੇ ਇਹਨੇ ਅਮਰੀਕੋ ਦੀ ਕੁੜੀ ਨਾਲ ਵੀ ਸੰਬੰਧ ਬਣਾਏ ਸੀਗੇ ਤੇ ਅਮਰੀਕੋ ਦੀ ਨੂੰਹ ਨਾਲ ਵੀ, ਜਿਹਦੇ ਕਰਕੇ ਫਿਰ ਕਹਿੰਦਾ ਸੀ ਪੂਹਲਾ ਕਿ ਇਹਦਾ ਮੈਂ ਮੂੰਹ ਬੰਦ ਕਰੂੰਗਾ ਨੂੰਹ ਦਾ, ਇੱਦਾਂ ਕਰਿਆ ਸੀ। ਤਾਂ ਸਰਦਾਰ ਸਵਰਨਜੀਤ ਸਿੰਘ ਦੇ ਅਨੁਸਾਰ, ਦੱਸਣ ਦੇ ਅਨੁਸਾਰ, ਆਪਣੀ ਨੂੰਹ ਨੂੰ ਤਾਂ ਅਮਰੀਕੋ ਕਈ ਵਾਰ ਖੁਦ ਪੂਹਲੇ ਕੋਲ ਲੈ ਕੇ ਆਉਂਦੀ ਰਹੀ ਫਿਰ, ਤੇ ਰਾਤ ਰੰਗੀਨ ਕਰਨ ਲਈ ਪੂਹਲੇ ਦੀ ਸੇਜ 'ਤੇ ਛੱਡ ਕੇ ਆਪ ਚਲੇ ਜਾਂਦੀ ਵਾਪਸ। ਅਮਰੀਕੋ ਦੇ ਪਰਿਵਾਰ ਦੀਆਂ ਸਾਰੀਆਂ ਔਰਤਾਂ ਵਾਰੋ ਵਾਰੀ ਨਾਲ ਪੂਹਲੇ ਦੀ ਸੇਜ ਦਾ ਸ਼ਿੰਗਾਰ ਬਣਦੀਆਂ ਰਹੀਆਂ। ਤਾਂ ਮੁੰਡੇ ਤੇ ਕੁੜੀਆਂ ਪੁਲਿਸ 'ਚ ਭਰਤੀ ਕਰਵਾਉਣ ਲਈ ਜਿਹੜੀ ਇਹ ਦਲਾਲੀ ਖਾਂਦੀ ਸੀਗੀ, ਇਸ ਬਹਾਨੇ ਉਹਦੇ ਚੁੰਗਲ ਦੇ ਵਿੱਚ ਹੋਰ ਵੀ ਕਈ ਕੁੜੀਆਂ ਫਸੀਆਂ, ਜਿਹੜੀਆਂ ਸਮੇਂ-ਸਮੇਂ ਅਨੁਸਾਰ ਪੂਹਲੇ ਦੀ ਹਵਸ ਦੀ ਪੂਰਤੀ ਲਈ ਸਪਲਾਈ ਕੀਤੀਆਂ ਜਾਣ ਲੱਗੀਆਂ। ਇਹਨਾਂ ਵਿੱਚ ਇਹ ਪੂਹਲੇ ਪਿੰਡ ਦੀ ਉਹ ਵਸਨੀਕ ਪਰਮਜੀਤ ਕੌਰ ਵੀ ਸੀ, ਜਿਹਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਅਮਰੀਕੋ ਅਤੇ ਪੂਹਲੇ ਨੇ ਕਹਿ ਲਈਏ ਵੀ ਉਹਨੂੰ ਪੁਲਿਸ 'ਚ ਭਰਤੀ ਕਰਵਾਇਆ ਤੇ ਬਾਅਦ ਵਿੱਚ ਉਸ ਤੋਂ ਆਪਣੇ ਮਤਲਬ ਦੀ ਫਿਰ ਪੂਰਤੀ ਕਰਦੇ ਰਹੇ। ਤਾਂ ਹੁਣ ਅਮਰੀਕੋ ਦੇ ਪੁੱਤਰ ਨਿਸ਼ਾਨ ਸਿੰਘ ਦੀ ਵੀ ਮੌਤ ਹੋ ਚੁੱਕੀ ਕਹਿੰਦੇ, ਤੇ ਉਹਦੇ ਬਾਕੀ ਪਰਿਵਾਰ ਤੇ ਅਮਰੀਕੋ ਨੂੰ ਅਜੇ ਵੀ ਸਰਕਾਰੀ ਸੁਰੱਖਿਆ ਸ਼ਾਇਦ ਮਿਲੀ ਹੋਈ ਹੈ ਤੇ ਸਰਕਾਰ ਵੱਲੋਂ ਪੈਨਸ਼ਨ ਵੀ ਮਿਲਦੀ ਹੋਊਗੀ। ਸਵਰਨਜੀਤ ਸਿੰਘ ਦੇ ਅਨੁਸਾਰ ਕੇਵਲ ਅਮਰੀਕੋ ਹੀ ਨਹੀਂ ਬਲਕਿ ਪੂਹਲੇ ਦੇ ਜਥੇ ਨਾਲ ਜਿੰਨੇ ਵੀ ਨਿਹੰਗ ਰਹਿੰਦੇ ਸੀ, ਉਹਨਾਂ ਦੀ ਬੇਟੀਆਂ, ਭੈਣਾਂ, ਪਤਨੀਆਂ ਨਾਲ ਪੂਹਲਾ ਆਪਣੀ ਹਵਸ ਦੀ ਪੂਰਤੀ ਜ਼ਰੂਰ ਕਰਦਾ ਰਿਹਾ ਤੇ ਜਿਹੜਾ ਇਨਕਾਰ ਕਰਦਾ ਸੀ ਉਹਦੀ ਜਾਂ ਤਾਂ ਕੁੱਟਮਾਰ ਕੀਤੀ ਜਾਂਦੀ ਸੀ ਜਾਂ ਫਿਰ ਉਹਨੂੰ ਕਤਲ ਕਰਕੇ ਦਰਿਆ 'ਚ ਰੋੜ੍ਹ ਦਿੱਤਾ ਜਾਂਦਾ ਸੀ। ਔਰਤਾਂ ਤੋਂ ਇਲਾਵਾ ਪੂਹਲਾ ਖੁਸਰਿਆਂ ਨਾਲ ਵੀ ਕਹਿੰਦੇ ਸਰੀਰਕ ਸੰਬੰਧ ਬਣਾਉਣ ਦਾ ਸ਼ੌਕੀਨ ਸੀ। ਕਈ ਖੁਸਰੇ ਹੀ ਜਿਹੜੇ ਇਹਦੇ ਖਾਸ ਨਜ਼ਦੀਕੀ ਸਨ, ਜਿਨ੍ਹਾਂ ਦਾ ਕੰਮ ਕੇਵਲ ਪੂਹਲੇ ਵਾਸਤੇ ਨਵੇਂ-ਨਵੇਂ ਹਿਜੜੇ ਲੱਭ ਕੇ ਲਿਆਉਣਾ ਹੁੰਦਾ ਸੀ। ਕੁਝ ਸਮਾਂ ਪਹਿਲਾਂ ਕੁਝ ਪਿੰਡਾਂ ਦੀਆਂ ਪੰਚਾਇਤਾਂ ਨੇ ਫੈਸਲਾ ਕੀਤਾ ਸੀ ਕਿ ਖੁਸ਼ੀ ਦੇ ਮੌਕੇ ਨੱਚਣ ਵਾਲੇ ਖੁਸਰਿਆਂ ਨੂੰ ਜ਼ਿਆਦਾ ਪੈਸੇ ਨਾ ਦਿੱਤੇ ਜਾਣ। ਤਾਂ ਪੂਹਲੇ ਨੇ ਫਿਰ ਉਚੇਚੇ ਤੌਰ 'ਤੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਵਿਰੋਧ ਕੀਤਾ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਖੁਸਰਿਆਂ ਨੂੰ ਮੂੰਹ ਮੰਗੀ ਮਾਇਆ ਦੇਣ। ਨਿਹੰਗ ਜਿਹੜੇ ਪਰਿਵਾਰ ਨਾਲ ਇਹਦੇ ਦਲ 'ਚ ਰਹਿੰਦੇ ਸੀ, ਪੂਹਲਾ ਜ਼ਬਰਦਸਤੀ ਸ਼ਰਾਬ ਪਿਆ ਕੇ ਬੇਹੋਸ਼ ਕਰਦਾ ਤੇ ਫਿਰ ਮਨਮਰਜ਼ੀ ਨਾਲ ਉਹਨਾਂ ਦੀਆਂ ਔਰਤਾਂ ਨੂੰ ਆਪਣੀ ਰਾਤ ਰੰਗੀਨ ਕਰਨ ਲਈ ਕਮਰੇ 'ਚ ਬੁਲਾਉਂਦਾ।
ਬੇਅਣਕ ਹੋ ਚੁੱਕੇ ਇਹਨਾਂ ਨਿਹੰਗਾਂ ਦੀਆਂ ਪਤਨੀਆਂ ਤੇ ਭੈਣਾਂ ਆਪਣੇ ਭਰਾਵਾਂ ਪਤੀਆਂ ਦੀ ਮੌਤ ਤੋਂ ਡਰਦੀਆਂ ਚੁੱਪ ਰਹਿੰਦੀਆਂ ਤੇ ਪੂਹਲੇ ਦੀ ਹਵਸ ਦੀ ਪੂਰਤੀ ਕਰਦੀਆਂ। ਤਾਂ ਬਾਬਾ ਬਕਾਲਾ ਤੇ ਕਰਤਾਰਪੁਰ ਸਾਹਿਬ ਇਲਾਕੇ ਦੀਆਂ ਅਨੇਕਾਂ ਹੀ ਲੜਕੀਆਂ ਨਾਲ ਪੂਹਲੇ ਨੇ ਜ਼ਬਰਦਸਤੀ ਸੰਬੰਧ ਬਣਾਏ ਤੇ ਕਈ ਤਾਂ ਗਰਭਵਤੀ ਵੀ ਹੋ ਗਈਆਂ, ਪਰ ਅਜੇ ਤੱਕ ਵੀ ਕੋਈ ਬਦਨਾਮੀ ਤੋਂ ਡਰਦਿਆਂ ਪੂਹਲੇ ਦੇ ਖਿਲਾਫ ਕਿਸੇ ਨੇ ਵੀ ਫਿਰ ਜ਼ਬਾਨ ਨਹੀਂ ਸੀ ਖੋਲ੍ਹੀ। ਤਾਂ ਦੋਸਤੋ, ਉਸ ਤੋਂ ਬਾਅਦ ਹੁਣ ਦੱਸਦੇ ਤੁਹਾਨੂੰ ਇਹਦੇ ਹੋਰ ਕਾਰਨਾਮੇ ਥੋੜ੍ਹੇ ਜਿਹੇ। ਕਰਤਾਰਪੁਰ ਝੂਠਾ ਦੇ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਭਜਨ ਸਿੰਘ, ਜਿਸ ਨੂੰ ਭਜਾ ਕਹਿ ਕੇ ਬੁਲਾਇਆ ਜਾਂਦਾ ਸੀ, ਪੂਹਲੇ ਨੂੰ ਗੁਰੂ ਕਾ ਸਿੰਘ ਸਮਝ ਬੈਠਿਆ। ਉਹਦਾ ਆਪਣੇ ਭਰਾ ਨਾਲ ਝਗੜਾ ਹੋਇਆ ਸੀ। ਉਹਨੇ ਪੂਹਲੇ ਨੂੰ ਸ਼ਿਕਾਇਤ ਜਾ ਕੇ ਲਾਈ ਤੇ ਕਿਹਾ ਕਿ ਉਹ, ਯਾਨੀ ਕਿ ਉਹਦਾ ਭਰਾ, ਅੱਤਵਾਦੀਆਂ ਵਾਲੀ ਭਾਸ਼ਾ ਬੋਲਦਾ। ਪੂਹਲਾ ਉਸ ਵੇਲੇ ਸ਼ਰਾਬ ਦੇ ਨਸ਼ੇ 'ਚ ਗੁੱਟ ਸੀ। ਪੂਹਲੇ ਨੇ ਬੱਕਰੇ ਵੱਢਣ ਵਾਲਾ ਟੋਕਾ ਮੰਗਵਾਇਆ। ਟੋਕਾ ਫੜ ਕੇ ਉਹਨੇ ਭਜੇ ਦੇ ਪੱਟ 'ਤੇ ਜ਼ੋਰ ਦੀ ਟੱਕ ਮਾਰਿਆ ਤੇ ਫੇਰ ਦੁਬਾਰਾ ਉਹੀ ਟੋਕਾ ਉਹਦੀ ਪਿੰਜਣੀ 'ਤੇ ਮਾਰਿਆ ਤਾਂ ਭਜੇ ਦੀਆਂ ਤਾਂ ਡਾਡਾਂ ਨਿਕਲ ਗਈਆਂ। ਪੂਹਲੇ ਨੇ ਸ਼ਰਾਬ ਦੀ ਬੋਤਲ ਉਹਦੇ ਮੂੰਹ ਨੂੰ ਲਾ ਦਿੱਤੀ। ਉਹਨੂੰ ਚੁੱਪ ਕਰਵਾ ਕੇ ਫਿਰ ਆਪਣੇ ਬੰਦਿਆਂ ਨਾਲ ਉਹਦਾ ਮੈਡੀਕਲ ਕਰਵਾਉਣ ਭੇਜਤਾ। ਫਿਰ ਪੂਹਲੇ ਨੇ ਭਜੇ ਵੱਲੋਂ ਉਹਦੇ ਭਰਾ ਉੱਤੇ ਦਫਾ 326 ਦਾ ਪਰਚਾ ਕਰਵਾਇਆ। ਭਜੇ ਦੇ ਭਰਾ 'ਤੇ ਪਰਚਾ ਹੋਣ ਪਿੱਛੋਂ ਜਿਹੜੀ ਸਥਾਨਕ ਪੰਚਾਇਤ ਉਹਦੀ ਪੈਰਵਾਈ ਲਈ ਪਿੱਛੇ ਪਹੁੰਚ ਗਈ। ਤਾਂ ਪੰਚਾਇਤ ਨੇ ਭਜੇ ਦੇ ਭਰਾ ਦੀ ਪੂਰੀ ਦ੍ਰਿੜਤਾ ਨਾਲ ਸਫਾਈ ਦਿੱਤੀ ਕਿ ਇਹ ਇੰਨੀ ਹਰਕਤ ਕਰੇ ਨਹੀਂ ਸਕਦਾ। ਪੂਰਾ ਯਕੀਨ ਹੋ ਜਾਣ ਤੋਂ ਬਾਅਦ ਫਿਰ ਥਾਣੇਦਾਰ ਨੇ ਭਜੇ ਤੋਂ ਪੁੱਛਗਿੱਛ ਕੀਤੀ ਤਾਂ ਉਹ ਥਿੜਕ ਗਿਆ। ਗੱਲ ਪੂਹਲੇ ਵੱਲ ਘੁੰਮ ਗਈ। ਸਾਰੀ ਪੰਚਾਇਤ ਇਕੱਠੀ ਹੋ ਕੇ ਪੂਹਲੇ ਕੋਲ ਆਈ ਤਾਂ ਅੱਗੋਂ ਸ਼ਰਾਬੀ ਹੋਇਆ ਪੂਹਲਾ ਉਹਨਾਂ ਨੂੰ ਉਲਟਾ ਪੈ ਗਿਆ। ਕਹਿਣ ਲੱਗਿਆ, ਸਾਲਿਓ ਅਸੀਂ ਕੋਈ ਬਦਮਾਸ਼ ਵਾਂ? ਅਸੀਂ ਤਾਂ ਸੰਤ ਐਂ, ਅਸੀਂ ਗੁਰਦੁਆਰੇ ਬਣਾ ਰਹੇ ਹਾਂ ਕਿ ਲੋਕਾਂ ਦੀਆਂ 26 ਧਾਰਾਵਾਂ ਬਣਾਉਂਦੇ ਫਿਰਦੇ ਤੁਸੀਂ ਲੋਕਾਂ ਦੀਆਂ ਸਾਡੇ ਪਰ। ਤਾਂ ਪੰਚਾਇਤ ਦੇ ਮੋਤਬਰ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਅਸੀਂ ਕਦੋਂ ਕਹਿੰਦੇ ਹਾਂ ਕਿ ਤੁਸੀਂ 26 ਬਣਾਈ ਆ, ਤੁਸੀਂ ਬਸ ਕਿਸੇ ਤਰ੍ਹਾਂ ਇਹ ਮਾਮਲਾ ਨਿਬੇੜ ਦਿਓ। ਫਿਰ ਪੂਹਲੇ ਨੇ ਦੋਹਾਂ ਭਰਾਵਾਂ ਦਾ ਸਮਝੌਤਾ ਕਰਵਾ ਕੇ ਆਪਣੇ ਲਈ ਆਪੇ ਹੀ ਆਪੇ ਲਾਈ ਆਪੇ ਬੁਝਾਤੀ। ਸ਼ਾਇਦ ਇਸ ਘਟਨਾ ਨਾਲ ਭਜੇ ਦੀ ਪਤਨੀ ਪੂਹਲੇ ਨੂੰ ਇੱਕ ਵੱਡੀ ਸ਼ਖਸੀਅਤ ਮੰਨ ਬੈਠੀ। ਇਸ ਲਈ ਉਹ ਇੱਕ ਦਿਨ ਆਪਣੇ ਨਾਲ ਹੋਈ ਜ਼ਿਆਦਤੀ ਦੀ ਸ਼ਿਕਾਇਤ ਲੈ ਕੇ ਪੂਹਲੇ ਕੋਲ ਪਹੁੰਚ ਗਈ ਤਾਂ ਉਸ ਦੀ ਇੱਜ਼ਤ ਨੂੰ ਪਿੰਡ ਦੇ ਹੀ ਇੱਕ ਬੰਦੇ ਨੇ ਹੱਥ ਪਾ ਲਿਆ ਸੀ। ਉਹ ਜਦੋਂ ਸ਼ਿਕਾਇਤ ਲੈ ਕੇ ਪੂਹਲੇ ਦੇ ਦਰਬਾਰ 'ਚ ਪਹੁੰਚੀ ਤਾਂ ਪੂਹਲਾ ਸ਼ਰਾਬ ਦੇ ਨਸ਼ੇ 'ਚ ਗੁੱਟ ਹੋਇਆ ਖੁਸਰੇ ਨਚਾ ਰਿਹਾ ਸੀ ਅੱਗੇ। ਭਜੇ ਦੀ ਪਤਨੀ ਦੀ ਗੱਲ ਸੁਣ ਕੇ ਖਰਮਸਤੀ ਤੇ ਉਤਰਿਆ ਹੋਇਆ ਪੂਹਲਾ ਆਪਣੇ ਗੁੰਡਿਆਂ ਨੂੰ ਕਹਿਣ ਲੱਗਿਆ, ਓਏ, ਇਹਦੇ ਹੱਥ ਫੇਰ ਕੇ ਦੇਖੋ, ਕੋਈ ਬਾਲ ਬੂਲ ਹੈਗੇ ਆ। ਸ਼੍ਰੀ ਦਰਬਾਰ ਸਾਹਿਬ ਤੇ ਕਬਜ਼ਾ ਕਰਕੇ ਮੱਸਾ ਰੰਗੜ ਨੇ ਵੀ ਸ਼ਾਇਦ ਕਮੀਨਗੀ ਦੀਆਂ ਇੰਨੀਆਂ ਘਿਨਾਉਣੀਆਂ ਹਰਕਤਾਂ ਕਰਨ ਦੀ ਜੁਰਤ ਨਹੀਂ ਕੀਤੀ ਹੋਵੇਗੀ। ਤਾਂ ਪੂਹਲੇ ਦਾ ਹੁਕਮ ਸੁਣ ਕੇ ਪਹਿਲਾਂ ਹੀ ਮੱਛਰੇ ਹੋਏ ਉਹਦੇ ਗੁੰਡਿਆਂ ਨੇ ਗੁਰਦੁਆਰੇ ਦੇ ਵਿਹੜੇ ਵਿੱਚ ਉਸ ਮਜਲੂਮ ਫਰਿਆਦੀ ਬੀਬੀ ਨੂੰ ਅਲਫ ਨੰਗੀ ਕਰਤਾ ਸੀ। ਫੇਰ ਭੂਸਰੇ ਹੋਏ ਪੂਹਲੇ ਦੇ ਗੁੰਡੇ ਉਸ ਬੀਬੀ ਨੂੰ ਗੁਰਦੁਆਰੇ ਦੇ ਨਾਲ ਲੱਗਦੇ ਕਮਾਦਾਂ 'ਚ ਲੈ ਗਏ ਤੇ ਪੂਹਲਾ ਖੁਸਰਿਆਂ ਨਾਲ ਰੁੱਝਿਆ ਰਿਹਾ ਤੇ ਉਹਦੇ ਪਾਲਤੂ ਗੁੰਡੇ ਉਸ ਮਜਲੂਮ ਬੀਬੀ ਨਾਲ ਕਮਾਦ 'ਚ ਸਾਰੀ ਰਾਤ ਬਲਾਤਕਾਰ ਕਰਦੇ ਰਹੇ। ਲਗਭਗ 23 ਗੁੰਡਿਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ। ਦਿਨ ਚੜ੍ਹੇ ਜ਼ਖਮੀ ਸਰੀਰ ਤੇ ਜ਼ਖਮੀ ਆਤਮਾ ਨਾਲ ਮਜਲੂਮ ਬੀਬੀ ਉਸੇ ਤਰ੍ਹਾਂ ਅਲਪ ਨੰਗੀ ਹਾਲਤ ਵਿੱਚ ਘਰ ਵਾਪਸ ਆਈ। ਫਿਰ ਦਹਿਸ਼ਤ ਕਾਰਨ ਉਹ ਪਿੰਡੋਂ ਬਾਹਰ ਚਲੇ ਗਈ ਤੇ ਕਈ ਸਾਲ ਪਿੰਡ ਵਾਪਸ ਨਾ ਆਈ। ਤਾਂ ਦੋਸਤੋ, ਇਹ ਸੀਗੀ ਇਹਦੀ ਕਹਾਣੀ ਪੂਹਲੇ ਦੀ ਕਿ ਕਿੱਦਾਂ ਇਹ ਚੱਕਰਬਾਜ਼ੀਆਂ ਪਾਉਂਦਾ ਸੀ, ਤੇ ਇਹ ਸੀ ਅਮਰੀਕੋ ਜਿਹੜੀ ਮਸ਼ੂਕ ਉਹਦੀ ਗਰਲਫਰੈਂਡ, ਕਿਵੇਂ ਕਹਿ ਲਈਏ ਵੀ ਕਰੋੜਪਤੀ ਬਣੀ ਇੱਕ ਸ਼ਰਾਬ ਵੇਚਣ ਦੀ ਮਾਰੀ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।